ਪ੍ਰਧਾਨਗੀ ਮੰਡਲ ਵਿੱਚ ਬੈਠੀਆਂ ਮਹਾਨ ਸ਼ਖਸੀਅਤਾਂ ਤੇ ਹਾਜ਼ਰੀਨ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਰਚਨਾ ਗੀਤ ਗਿਆਨੀ ਦਿੱਤ ਸਿੰਘ ਜੀ ਬਾਰੇ ਤੁਹਾਡੀ ਨਜ਼ਰ ਕਰਨ ਲੱਗਾ। ਆਜੋ ਇੱਕ ਯੋਧੇ ਦੀ ਤੁਹਾਨੂੰ ਗਾਥਾ ਅੱਜ ਸੁਣਾਵਾਂ। ਆਜੋ ਇੱਕ ਯੋਧੇ ਦੀ ਤੁਹਾਨੂੰ ਗਾਥਾ ਅੱਜ ਸੁਣਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਪਿੰਡ ਕਲੌੜ 'ਚ ਅੱਜ ਦੇ ਦਿਨ ਉਹ ਚੰਨ ਬਣ ਕੇ ਹੈ ਚੜ੍ਹਿਆ। ਮਜ਼ਲੂਮਾਂ ਦੇ ਵਾਸਤੇ ਜ਼ਬਰ ਜ਼ੁਲਮ ਨਾਲ ਸਦਾ ਹੀ ਲੜਿਆ। ਮਜ਼ਲੂਮਾਂ ਦੇ ਵਾਸਤੇ ਜ਼ਬਰ ਜ਼ੁਲਮ ਨਾਲ ਸਦਾ ਹੀ ਲੜਿਆ। ਉਹਨੇ ਜਿੱਧਰ ਨੂੰ ਮੂੰਹ ਕਰਿਆ, ਰੌਸ਼ਨ ਹੋਈਆਂ ਉਹ ਦਿਸ਼ਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਸਭ ਤੋਂ ਪਹਿਲਾਂ ਗਿਆਨੀ ਦੀ ਜਿਸ ਡਿਗਰੀ ਹਾਸਲ ਕੀਤੀ, ਗੁਰਚਰਨਾਂ ਦੇ ਨਾਲ ਲੱਗੀ ਰਹੀ ਜਿਹਦੀ ਸਦਾ ਪ੍ਰੀਤੀ। ਗੁਰਚਰਨਾਂ ਦੇ ਨਾਲ ਲੱਗੀ ਰਹੀ ਜਿਹਦੀ ਸਦਾ ਪ੍ਰੀਤੀ। ਘਾਲਾਂ ਘਾਲੀਆਂ ਦੇਸ਼ ਤੇ ਕੌਮ ਲਈ, ਨਾ ਦੇਖੀਆਂ ਧੁੱਪਾਂ ਛਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਬੜੀਆਂ ਤਕਰੀਰਾਂ ਹੋਈਆਂ, ਹੋਏ ਬੜੇ ਜਵਾਬ ਸਵਾਲ। ਦਿਆਨੰਦ ਨਾਲ ਕਰਕੇ ਗੋਸ਼ਟੀ ਦਿੱਤੀ ਕੌਮ ਦੀ ਲੱਜ ਪਤਪਾਲ। ਦਿਆਨੰਦ ਨਾਲ ਕਰਕੇ ਗੋਸ਼ਟੀ ਦਿੱਤੀ ਕੌਮ ਦੀ ਲੱਜ ਪਤਪਾਲ। ਤੇਰੇ ਕੌਮ ਦੇ ਸਿਰ ਅਹਿਸਾਨ ਬੜੇ, ਕਿਹੜੇ ਕਿਹੜੇ ਬੋਲ ਸੁਣਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਕਵੀਆਂ ਚੋਂ ਕਵੀ ਉੱਚ ਕੋਟੀ ਦੇ ਰਹਿਣਾ ਤੁਸਾਂ ਹਮੇਸ਼। ਕੁਲਦੀਪ ਨੇ ਸ਼ਰਧਾ ਅਤੇ ਅਕੀਦਾ ਗੀਤ 'ਚ ਕੀਤਾ ਪੇਸ਼। ਕੁਲਦੀਪ ਨੇ ਸ਼ਰਧਾ ਅਤੇ ਅਕੀਦਾ ਗੀਤ 'ਚ ਕੀਤਾ ਪੇਸ਼। ਫੇਰ ਵੀ ਭੁੱਲਾਂ ਊਣਤਾਈਆਂ ਹੱਥ ਜੋੜ ਕੇ ਮੈਂ ਬਖਸ਼ਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਗਿਆਨੀ ਦਿੱਤ ਸਿੰਘ ਵਰਗੇ ਪੁੱਤ ਜੰਮਣ ਕਦੇ ਕਦੇ ਬਈ ਮਾਵਾਂ। ਧੰਨਵਾਦ।